ਦੋ ਦਸੰਬਰ ਨੂੰ ਜੋ ਹੁਕਮਨਾਮਾ ਸ਼੍ਰੋਮਣੀ ਅਕਾਲੀ ਦਲ ਦੇ ਲਈ ਜਾਰੀ ਹੋਇਆ, ਉਸ ਨੂੰ ਲੈ ਕੇ ਲਗਾਤਾਰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਖੜ ਕੇ ਜੋ ਸਜ਼ਾ ਲੀਡਰਸ਼ਿਪ ਨੂੰ ਸੁਣਾਈ ਗਈ, ਉਸਨੇ ਪੂਰਾ ਹੀ ਅਕਾਲੀ ਦਲ ਨੂੰ ਹਿਲਾ ਕੇ ਰੱਖ ਦਿੱਤਾ ਹੈ। ਬਾਕੀ ਧੜਾ ਲਗਾਤਾਰ ਹੁਣ ਸੁਖਬੀਰ ਸਿੰਘ ਯਾਨੀ ਕਿ ਬਾਦਲ ਧੜੇ ਨੂੰ ਲਲਕਾਰਦਾ ਹੋਇਆ ਨਜ਼ਰ ਆ ਰਿਹਾ। ਸੁਰਜੀਤ ਰੱਖੜਾ ਦਾ ਬਿਆਨ ਸਾਹਮਣੇ ਆ ਰਿਹਾ ਹੈ। ਬਾਦਲ ਧੜਾ ਨੂੰ ਲਗਾਤਾਰ ਜਿਹੜਾ ਕਿ ਭਗੌੜਾ ਕਹਿ ਕੇ ਲਲਕਾਰਦੇ ਹੋਏ ਨਜ਼ਰ ਆ ਰਹੇ ਨੇ ਤੇ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਜੋ ਦੋ ਦਸੰਬਰ ਨੂੰ ਹੁਕਮਨਾਮਾ ਜਾਰੀ ਹੋਇਆ, ਉਸ ਦੇ ਵਿੱਚ ਬਾਦਲ ਧੜਾ ਭਗੌੜਾ ਹੈ ਤੇ ਜਿਸ ਤੋਂ ਬਾਅਦ ਭਰਤੀ ਕਮੇਟੀ ਸ਼ੁਰੂ ਕਰ ਦਿੱਤੀ ਹੈ ਤੇ ਨੌਜਵਾਨਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਤੇ ਦੂਜੇ ਪਾਸੇ ਉੱਥੇ ਹੀ ਬਾਦਲ ਧੜੇ ਦੇ ਉੱਤੇ ਤਿੱਖੇ ਨਿਸ਼ਾਨੇ ਤੱਕ ਸਾਧੇ ਜਾ ਰਹੇ ਨੇ। ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਹੁਕਮਾਂ ਤੋਂ ਭਗੌੜੇ ਹੋਏ ਨੇ ਬਾਦਲ ਧੜੇ ਵਾਲੇ ਤੇ ਹਜੇ ਤੱਕ ਉਹਨਾਂ ਦੇ ਵੱਲੋਂ ਜਿਹੜੀ ਕਿ ਪ੍ਰਧਾਨਗੀ ਜਿਹੜੀ ਕਿ ਇੱਕ ਜ਼ਬਰਦਸਤੀ ਕਹਿ ਸਕਦੇ ਆ ਕਿ ਜ਼ਬਰਦਸਤੀ ਲਈ ਗਈ ਹੈ ਤੇ ਦੂਜੇ ਪਾਸੇ ਉਹਨਾਂ ਨੇ ਵੱਡੇ ਇਲਜ਼ਾਮ ਤੱਕ ਲਗਾਏ ਨੇ ਕਿ ਹੁਣ ਜਾਗਣ ਦੀ ਲੋੜ ਹੈ ਤੇ ਇਸ ਭਰਤੀ ਕਮੇਟੀ ਦੇ ਵਿੱਚ ਵੱਧ ਤੋਂ ਵੱਧ ਹਿੱਸਾ ਲਓ ਤੇ ਜਿਸ ਦੇ ਤਹਿਤ ਨੌਜਵਾਨਾਂ ਨੂੰ ਹੁਣ ਸਿਆਸਤ ਚ ਆਉਣ ਦੀ ਲੋੜ ਹੈ। ਸੁਰਜੀਤ ਰੱਖੜਾ ਲਗਾਤਾਰ ਹੁਣ ਜਿਹੜੇ ਕਿ ਬਾਦਲ ਧੜੇ ਦੇ ਉੱਤੇ ਤਿੱਖੇ ਨਿਸ਼ਾਨੇ ਸਾਧਦੇ ਨਜ਼ਰ ਆ ਰਹੇ ਨੇ। ਹੋਰ ਕੀ ਕਹਿਣਾ, ਆਓ ਤੁਹਾਨੂੰ ਸੁਣਾਉਂਦੇ।
ਪੰਜ ਮੈਂਬਰੀ ਕਮੇਟੀ ਦੀ ਭਰਤੀ ਦਿਨ ਪਰ ਦਿਨ ਦੁੱਗਣੀ ਕਿਉਂ ਹੋ ਰਹੀ ਹੈ? ਇਹਦਾ ਬਹੁਤ ਵੱਡਾ ਕਾਰਨ ਹੈ। ਲੋਕ ਪੰਥ ਦੇ ਨਾਲ ਜੁੜੇ ਹੋਏ ਨੇ, ਲੋਕ ਗੁਰੂ ਦੇ ਨਾਲ ਜੁੜੇ ਹੋਏ ਨੇ। ਅੱਜ ਆਪਾਂ ਦੇਖ ਰਹੇ ਹਾਂ ਕਿ ਆਪਣੀਆਂ ਲੜਾਈਆਂ ਤਾਂ ਹੁੰਦੀਆਂ ਰਹੀਆਂ ਨੇ ਹਮੇਸ਼ਾ ਹੀ, ਪਰ ਆ ਜੋ ਇਹਨਾਂ ਨੇ ਤਖਤਾਂ ਦੇ ਵਿੱਚ ਵੀ ਫਾਟਕ ਪਾਤੇ, ਆਪਸ ਵਿੱਚ ਵਿਰੋਧਤਾ ਸ਼ੁਰੂ ਕਰਤੀ, ਸਾਡੇ ਲਈ ਇਹ ਬਹੁਤ ਘਾਤਕ ਹੈ। ਇੰਨਾ ਸਾਡਾ ਸੈਲਫ ਇੰਟਰਸਟ ਵੱਧ ਗਿਆ ਕਿ ਅਸੀਂ ਤਖਤਾਂ ਦੇ ਜਥੇਦਾਰ ਸਾਹਿਬਾਨ ਨੂੰ ਵੀ ਆਪਣੇ ਲਈ ਵਰਤਣ ਦੇ ਲਈ ਵਰਤਦੇ ਤਾਂ ਪਹਿਲਾਂ ਵੀ ਸੀ, ਪਰ ਉਹਨਾਂ ਦੇ ਆਪਸ ਵਿੱਚ ਇੰਨੇ ਡਿਫਰੈਂਸਸ ਪੈਦਾ ਕਰਤੇ ਜਿਹੜਾ ਕਿ ਸਾਡੀ ਕੌਮ ਦੇ ਲਈ, ਪੰਥ ਦੇ ਲਈ, ਪੰਜਾਬ ਦੇ ਲਈ, ਪੰਜਾਬੀਆਂ ਦੇ ਲਈ ਬਹੁਤ ਹੀ ਵੱਡਾ ਨੁਕਸਾਨਦੇਹ ਹੈ। ਆਪਣੀ ਡਿਊਟੀ ਬਣਦੀ ਹੈ ਸਾਰਿਆਂ ਦੀ ਕਿ ਆਪਾਂ ਰਲ ਕੇ ਸਾਰੇ ਜਾਣੇ ਇਹ ਜੋ ਡਿਫਰੈਂਸਸ ਪੈਦਾ ਕੀਤੇ ਜਾ ਰਹੇ ਨੇ, ਇਹ ਜੋ ਕੌਮ ਦਾ ਨੁਕਸਾਨ ਕਰਨ ਦੀ ਗੱਲ ਹੋ ਰਹੀ ਹੈ, ਉਹਨੂੰ ਅਸੀਂ ਸਾਰੇ ਜਾਣੇ ਠੀਕ ਕਰੀਏ। ਇਹ ਆਪਣੀ ਸਭ ਤੋਂ ਪਹਿਲੀ ਡਿਊਟੀ ਬਣਦੀ ਹੈ, ਫਰਜ਼ ਬਣਦਾ। ਅੱਜ ਜੇ ਸ਼੍ਰੋਮਣੀ ਅਕਾਲੀ ਦਲ ਇਸ ਦਿਸ਼ਾ ਦੇ ਉੱਤੇ ਪਹੁੰਚਿਆ, ਇਹਦੇ ਵਿੱਚ ਵੀ ਪੰਥ ਦੀ ਗੱਲ ਸੀ। ਅਸੀਂ ਪੰਥਕ ਫੈਸਲੇ ਕਰਨੇ ਛੱਡਤੇ, ਅਸੀਂ ਪੰਥ ਨੂੰ ਛੱਡ ਕੇ ਕਿਸੇ ਹੋਰੇ ਪਾਸੇ ਤੁਰਨੇ ਸ਼ੁਰੂ ਹੋ ਗਏ, ਜਿਹੜੀ ਕਿ ਪੰਥ ਦੀ ਡਿਊਟੀ ਸੀ। ਕਈ ਵਾਰ ਅਸੀਂ ਸਟੇਜਾਂ ਦੇ ਉੱਤੋਂ ਕਹਿ ਦਿੰਦੇ ਹਾਂ ਕਿ ਕਾਂਗਰਸ ਨੇ ਤਾਂ ਕੁਝ ਕੀਤਾ ਨਹੀਂ, ਕਾਂਗਰਸ ਨੇ ਚੁਰਾਸੀ ਕੀਤਾ, ਰਾਇਟਸ ਕਰਵਾਏ। ਲੋਕ ਆਸ ਨਹੀਂ ਭਾਲਦੇ ਕਾਂਗਰਸ ਤੋਂ, ਸ਼੍ਰੋਮਣੀ ਅਕਾਲੀ ਦਲ ਤੋਂ ਲੋਕ ਆਸ ਭਾਲਦੇ ਨੇ ਕਿ ਇਹ ਪੰਥਕ ਪਾਰਟੀ ਹੈ, ਇਹਨਾਂ ਨੂੰ ਪੰਥ ਦੀ ਗੱਲ ਕਰਨੀ ਚਾਹੀਦੀ ਹੈ, ਪੰਥ ਦੇ ਨਾਲ ਖੜਨਾ ਚਾਹੀਦਾ ਹੈ, ਆਪਣੇ ਹਿੱਤ ਤਿਆਗ ਕੇ ਪੰਥ ਦੀ ਗੱਲ ਕਰਨੀ ਚਾਹੀਦੀ ਹੈ। ਪਰ ਨਹੀਂ, ਉਸ ਗੱਲ ਤੇ ਤਾਂ ਆਈ ਨਹੀਂ। ਸਾਨੂੰ ਤਾਂ ਇਹ ਸੀ ਕਿ ਅਸੀਂ ਤਾਂ ਸਤਾਈ ਸਾਲ, ਤੀਹ ਸਾਲ ਸਾਡਾ ਰਾਜ ਕਿਤੇ ਜਾਣਾ ਹੀ ਨਹੀਂ, ਜਿਹੜੇ ਲੱਗੇ ਹੋਏ ਨੇ ਉਹ ਤਾਂ ਲੱਗੇ ਹੋਏ ਹੀ ਨੇ, ਜਿਹੜੇ ਨਹੀਂ ਲੱਗੇ ਹੋਏ ਉਹਨਾਂ ਨੂੰ ਵੀ ਨਾਲ ਜੋੜ ਲਈਏ। ਉਹ ਜੋੜਦੇ ਜੋੜਦਿਆਂ ਨੇ ਸਾਰੇ ਪੰਥ ਦਾ ਨੁਕਸਾਨ ਕਰਤਾ, ਪੰਥ ਨੂੰ ਪਿੱਛੇ ਹਟਾਤਾ। ਜੋ ਪੰਥ ਨੇ ਫਿਰ ਹਾਲ ਕੀਤਾ ਉਹ ਆਪਾਂ ਦੇਖ ਹੀ ਰਹੇ ਹਾਂ। ਅੱਜ ਇੱਕ ਵੀ ਐਮਐਲਏ ਸ਼੍ਰੋਮਣੀ ਅਕਾਲੀ ਦਲ ਕੋਲ ਹੈ ਨਹੀਂ। ਅੱਜ ਹੈ ਤਾਂ ਸੁਧਾਰ ਕਮੇਟੀ ਕੋਲ ਐਮਐਲਏ ਹੈ, ਬਾਕੀ ਸਾਡੇ ਛੱਡ ਕੇ ਚਲੇ ਗਏ। ਸੋ ਇੱਥੋਂ ਪਤਾ ਲੱਗਦਾ ਹੈ ਕਿ ਈਗੋ ਮੈਂ ਨੇ ਸਾਨੂੰ ਕਿੱਥੇ ਲਿਜਾ ਕੇ ਪਹੁੰਚਾਤਾ। ਅੱਜ ਹੁਣ ਕੀ ਹੋ ਰਿਹਾ ਹੈ? ਅੱਜ ਫਤਿਹਗੜ੍ਹ ਸਾਹਿਬ ਦੇ ਵਿੱਚ ਇਕੱਠ ਹੋਇਆ। ਹੁਣ ਕੀ ਕਰਨਗੇ? ਇੱਥੇ ਆਮ ਵਰਕਰਾਂ ਨੂੰ ਚੁੱਕਣਗੇ ਕਿ ਤੁਸੀਂ ਟੀਵੀ ਤੇ ਬੋਲੋ, ਤੁਸੀਂ ਅਮਰਿੰਦਰ ਦੇ ਖਿਲਾਫ ਬੋਲੋ, ਤਲਵੰਡੀ ਦੇ ਖਿਲਾਫ ਬੋਲੋ, ਇਹਦੀਆਂ ਮਾੜੀਆਂ ਗੱਲਾਂ ਕਰੋ। ਇਸ ਗੱਲ ਦੇ ਉੱਤੇ ਉਤਰੇ ਨੇ। ਕੱਲ ਨਾਭੇ ਬਹੁਤ ਵੱਡਾ ਇਕੱਠ ਹੋਇਆ, ਸਾਂਭ ਨਹੀਂ ਸਕੇ। ਜਿੱਥੇ ਇਹ ਗੱਲ ਕਰਦੇ ਸੀ ਕਿ ਇੱਥੇ ਦੇ ਕੋਈ ਹਲਕਾ ਇੰਚਾਰਜ ਹੈ ਨਹੀਂ, ਕਿਵੇਂ ਇਕੱਠ ਕਰਨਗੇ? ਪਰ ਜਦੋਂ ਇਕੱਠ ਹੋਣ ਲੱਗਿਆ, ਅੱਜ ਤੁਹਾਡੇ ਵਾਂਗੂ ਉਹਨਾਂ ਦਾ ਵੀ ਇਕੱਠ ਉਹਨਾਂ ਨੇ ਗੁਰਦੁਆਰਾ ਸਾਹਿਬ 'ਚ ਰੱਖਿਆ ਕਿ ਸਾਰੇ ਲੋਕ ਗੱਲਾਂ ਕਰਨ ਲੱਗੇ, ਯਾਰ ਕਿਤੇ ਵੱਡੀ ਜਗ੍ਹਾ ਤੇ ਕਰ ਲੈਂਦੇ, ਗੁਰਦੁਆਰਾ ਸਾਹਿਬ 'ਚ ਲੋਕ ਆ ਨਹੀਂ ਸਕੇ। ਸੋ ਇਹ ਗੱਲ ਹੈ, ਅੱਜ ਲੋਕਾਂ ਦਾ ਪੰਥ ਨਾਲ ਪਿਆਰ ਹੈ। ਲੋਕ ਸੋਚਦੇ ਨੇ ਕਿ ਜਿਵੇਂ ਪੰਜ ਮੈਂਬਰੀ ਕਮੇਟੀ ਡਿਵੋਸ਼ਨ ਦੇ ਨਾਲ, ਹਿੰਮਤ ਦੇ ਨਾਲ, ਗੁਰੂ ਨਾਲ ਜੁੜ ਕੇ ਬੜੀ ਕੋਸ਼ਿਸ਼ ਕੀਤੀ ਸੀ ਕਿ ਕਿਵੇਂ ਨਾ ਕਿਵੇਂ ਅਸੀਂ ਇਹ ਜਿਹੜੀ ਸੱਤ ਮੈਂਬਰੀ ਕਮੇਟੀ ਬਣਾਈਏ, ਇਹਨਾਂ ਨੂੰ ਤੋੜ ਮਰੋੜ ਕੇ ਸਾਡੇ ਆਈ ਗੱਲ ਸਿਰੇ ਚੜ੍ਹ ਜੇ। ਉਹਨਾਂ ਨੇ ਦੋ ਦਸੰਬਰ ਦਾ ਫੈਸਲਾ ਉਹ ਵੀ ਕੋਸ਼ਿਸ਼ ਕੀਤੀ ਸੀ ਕਿ ਵੀ ਕਿਵੇਂ ਨਾ ਕਿਵੇਂ ਇਹ ਠੀਕ ਨਾ ਚੱਲ ਸਕੇ। ਦੋ ਮੈਂਬਰ ਉਹਨਾਂ ਦੇ ਖਾਸ ਸੀ, ਪ੍ਰਧਾਨ ਸਾਹਿਬ ਸੀ, ਦੋਏ ਪ੍ਰਧਾਨ ਸੀ, ਤੇ ਦੋਹਾਂ ਨੂੰ ਕਿਹਾ ਕਿ ਤੁਸੀਂ ਛੱਡ ਜਾਓ। ਪਹਿਲਾਂ ਤਾਂ ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਵੀ।